ਜਾਂਦੇ ਜਾਂਦੇ ਰਿਕਾਰਡ ਕਰਕੇ ਪਾ ਦੇ।
ਹਾਂਜੀ ਜਨਾਬ, ਇਹ ਐਕਸੀਡੈਂਟ ਹੋਇਆ ਹੈ, ਕਿੰਦੀ ਕਿੰਦੀ ਡੈਥ ਹੋਈ ਹੈ, ਕਿਵੇਂ ਘਟਨਾ ਵਾਪਰੀ ਹੈ ਜੀ?
ਇਹ ਤਿੰਨ ਜਣਿਆਂ ਦੀ ਡੈਥ ਹੋਈ ਹੈ। ਮੋਟਰਸਾਈਕਲ ਤੇ ਜਾ ਰਹੇ ਸੀ ਜਲੰਧਰ। ਇਹਨਾਂ ਲਵਪ੍ਰੀਤ ਸਿੰਘ ਗੋਰਾ ਪੁੱਤਰ ਗੁਰਦੀਪ ਸਿੰਘ, ਇਹ ਫੱਤੇ ਵਾਲਾ ਅਰਨੀ ਵਾਲੇ ਦੇ ਆ। ਬਿੱਟੂ ਬਿੱਟੂ ਸਿੰਘ ਪੁੱਤਰ ਪ੍ਰੀਤਮ ਸਿੰਘ ਬੂੜੇ ਵਾਲਾ ਦਾਨੇ ਵਾਲਾ ਸ਼ਾਹਕੋਟ ਦੇ, ਇਹਦੇ ਘਰ ਵਾਲੀ ਮਾਇਆ, ਬਿੱਟੂ ਦੇ ਘਰ ਵਾਲੀ, ਤਿੰਨਾਂ ਦੀ ਡੈਥ ਹੋਈ ਹੈ ਮੋਟਰਸਾਈਕਲ ਤੇ।
ਕਾਰ ਦੀ ਟੱਕਰ ਹੋਈ ਮੋਟਰਸਾਈਕਲ ਕਾਰ ਤੇ ਕਾਰ ਚਾਲਕ ਜੀ ਉਹ ਵੀ ਫੱਟੜ ਦੱਸਿਆ ਯਾਰ।
ਕਾਰ ਦੀ ਟੱਕਰ ਹੋਈ ਮੋਟਰਸਾਈਕਲ। ਕਾਰ ਚਾਲਕ ਦੇ ਕੋਈ ਸੱਟਾਂ ਲੱਗੀਆਂ, ਉਹ ਪ੍ਰਾਈਵੇਟ ਹਸਪਤਾਲ ਚਲਾ ਗਿਆ।
ਜੀ, ਤੇ ਪੋਸਟਮਾਰਟਮ ਲਈ ਭੇਜਿਆ ਜਾਊਗਾ?
ਪੋਸਟਮਾਰਟਮ ਲਈ ਭੇਜਿਆ ਜਾਏਗਾ, ਕਾਰਵਾਈ ਕੀਤੀ ਜਾ ਰਹੀ ਹੈ।
ਕਾਰਵਾਈ ਕੀਤੀ ਜਾ ਰਹੀ।
ਵਾਰਸ ਆ ਗਿਆ ਤੇ ਵਾਰਸਾਂ ਦੇ ਬਿਆਨ ਤੇ ਕਾਰਵਾਈ ਕੀਤੀ ਜਾਏਗੀ।
ਜਾਂਦੇ ਜਾਂਦੇ ਰਿਕਾਰਡ ਕਰਕੇ ਪਾ ਦੇ।
ਹਾਂਜੀ ਜਨਾਬ, ਇਹ ਐਕਸੀਡੈਂਟ ਹੋਇਆ ਹੈ, ਕਿੰਦੀ ਕਿੰਦੀ ਡੈਥ ਹੋਈ ਹੈ, ਕਿਵੇਂ ਘਟਨਾ ਵਾਪਰੀ ਹੈ ਜੀ?
ਇਹ ਤਿੰਨ ਜਣਿਆਂ ਦੀ ਡੈਥ ਹੋਈ ਹੈ। ਮੋਟਰਸਾਈਕਲ ਤੇ ਜਾ ਰਹੇ ਸੀ ਜਲੰਧਰ। ਇਹਨਾਂ ਲਵਪ੍ਰੀਤ ਸਿੰਘ ਗੋਰਾ ਪੁੱਤਰ ਗੁਰਦੀਪ ਸਿੰਘ, ਇਹ ਫੱਤੇ ਵਾਲਾ ਅਰਨੀ ਵਾਲੇ ਦੇ ਆ। ਬਿੱਟੂ ਬਿੱਟੂ ਸਿੰਘ ਪੁੱਤਰ ਪ੍ਰੀਤਮ ਸਿੰਘ ਬੂੜੇ ਵਾਲਾ ਦਾਨੇ ਵਾਲਾ ਸ਼ਾਹਕੋਟ ਦੇ, ਇਹਦੇ ਘਰ ਵਾਲੀ ਮਾਇਆ, ਬਿੱਟੂ ਦੇ ਘਰ ਵਾਲੀ, ਤਿੰਨਾਂ ਦੀ ਡੈਥ ਹੋਈ ਹੈ ਮੋਟਰਸਾਈਕਲ ਤੇ।
ਕਾਰ ਦੀ ਟੱਕਰ ਹੋਈ ਮੋਟਰਸਾਈਕਲ ਕਾਰ ਤੇ ਕਾਰ ਚਾਲਕ ਜੀ ਉਹ ਵੀ ਫੱਟੜ ਦੱਸਿਆ ਯਾਰ।
ਕਾਰ ਦੀ ਟੱਕਰ ਹੋਈ ਮੋਟਰਸਾਈਕਲ। ਕਾਰ ਚਾਲਕ ਦੇ ਕੋਈ ਸੱਟਾਂ ਲੱਗੀਆਂ, ਉਹ ਪ੍ਰਾਈਵੇਟ ਹਸਪਤਾਲ ਚਲਾ ਗਿਆ।
ਜੀ, ਤੇ ਪੋਸਟਮਾਰਟਮ ਲਈ ਭੇਜਿਆ ਜਾਊਗਾ?
ਪੋਸਟਮਾਰਟਮ ਲਈ ਭੇਜਿਆ ਜਾਏਗਾ, ਕਾਰਵਾਈ ਕੀਤੀ ਜਾ ਰਹੀ ਹੈ।
ਕਾਰਵਾਈ ਕੀਤੀ ਜਾ ਰਹੀ।
ਵਾਰਸ ਆ ਗਿਆ ਤੇ ਵਾਰਸਾਂ ਦੇ ਬਿਆਨ ਤੇ ਕਾਰਵਾਈ ਕੀਤੀ ਜਾਏਗੀ।